ਭਾਈ ਮੱਖਣ ਸ਼ਾਹ ਲੁਬਾਣਾ ਦਾ ਇਤਿਹਾਸ ਆਪ ਜੀ ਨੇ ਸਰਵਣ ਕੀਤਾ, ਆਪਾਂ ਟੂਕ ਮਾਤਰ ਉਦਾਹਰਣ ਹੀ ਦੇਣੀ ਹੈ। ਆਪ ਜੀ ਨੂੰ ਪਤਾ ਕਿ ਅਸਪਾਕ ਦਾ ਲੱਦਿਆ ਹੋਇਆ ਬੇੜਾ ਜਦੋਂ ਬਰੇਤੇ ਵਿੱਚ ਫਸ ਗਿਆ ਸੀ, ਇਹਨੇ ਅਰਦਾਸ ਕੀਤੀ ਸੀ। ਅਰਦਾਸ ਪ੍ਰਵਾਨ ਹੋਈ ਤੇ ਫਿਰ ਜਦੋਂ ਘਰ ਪਹੁੰਚਿਆ ਸੀ ਤੇ ਫਿਰ ਆਪਣੇ ਪਰਿਵਾਰ ਅਹਿਲਕਾਰਾਂ ਨੂੰ ਨਾਲ ਲੈ ਕੇ ਇਹ ਪਹਿਲਾਂ ਹਰਿਮੰਦਰ ਸਾਹਿਬ ਆਇਆ, ਫਿਰ ਬਾਬਾ ਬਕਾਲਾ ਸਾਹਿਬ ਵਿਖੇ ਚੱਲਿਆ ਗਿਆ। ਉੱਥੇ ਗੁਰੂ ਦੀ ਭਾਲ ਵਿੱਚ ਕਹਿੰਦੇ ਨੇ ਜਿੱਥੇ 22 ਮੰਜੀਆਂ ਬੈਠੀਆਂ ਸਨ, 22 ਮੰਜੀਆਂ ਲਗਾ ਕੇ ਬੈਠੇ ਸਨ। ਉਹ ਕਹਿੰਦਾ ਸੀ ਮੈਂ ਗੁਰੂ ਹਾਂ, ਉਹ ਕਹਿੰਦੇ ਸੀ ਮੈਂ ਗੁਰੂ ਹਾਂ। ਫਿਰ ਇੱਕ ਇੱਕ ਦੇ ਮੋਹਰੇ ਨੇ ਪੰਜ ਪੰਜ ਮੋਹਰਾਂ ਮੱਥਾ ਟੇਕੀਆਂ ਸੀ ਵੀ ਕੋਈ ਤਾਂ ਇਹ ਗੱਲ ਆਖੇਗਾ ਵੀ ਮੱਖਣ ਸ਼ਾਹ ਸੁੱਖ ਕੇ 500 ਮੋਹਰ, ਹੁਣ ਪੰਜ ਮੋਹਰਾਂ ਮੱਥਾ ਟੇਕਦਾ, ਪਰ ਕਿਸੇ ਨੇ ਨਹੀਂ ਆਖਿਆ। ਸਭ ਨੇ ਸਿਫਤਾਂ ਦੇ ਪੁਲ ਬੰਨੇ, ਬਾਈਆਂ ਦੇ ਅੱਗੇ ਮੱਥਾ ਟੇਕ ਦਿੱਤਾ ਸੀ। ਫਿਰ ਕਹਿੰਦਾ ਗੁਰਸਿੱਖ ਨੂੰ ਪੁੱਛਦਾ ਵੀ ਇੱਥੇ ਹੋਰ ਵੀ ਕੋਈ ਗੁਰੂ ਹੈ? ਆਖਿਆ ਜੀ ਹਾਂ, ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਾਹਿਬਜ਼ਾਦੇ ਤੇਗ ਬਹਾਦਰ ਸਾਹਿਬ, ਉਹ ਵੀ ਭੋਰੇ ਵਿੱਚ ਤਪੱਸਿਆ ਕਰਦੇ ਨੇ, ਪਰ ਕਦੇ ਕਦੇ ਬਾਹਰ ਨਿਕਲਦੇ ਨੇ, ਪਰ ਉਹਨੂੰ ਦਰਸ਼ਨ ਨਹੀਂ ਦਿੰਦੇ। ਹੁਣ ਪਿਆਰਿਓ, ਇਹ ਭੋਰਾ ਸਾਹਿਬ ਵੱਲ ਨੂੰ ਚੱਲ ਪਿਆ। ਅੱਗੇ ਮਾਤਾ ਜੀ ਪਹਿਰਾ ਦੇ ਰਹੇ ਸਨ। ਕਹਿੰਦਾ ਮਾਤਾ ਜੀ, ਮੈਂ ਗੁਰੂ ਸਾਹਿਬ ਜੀ ਦੇ ਸੁਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ। ਮਾਤਾ ਜੀ ਕਹਿੰਦੇ ਬਈ ਗੁਰੂ ਦਾ ਹੁਕਮ ਹੈ ਵੀ ਕਿਸੇ ਨੂੰ ਅੰਦਰ ਨਹੀਂ ਆਉਣ ਦੇਣਾ, ਤੇ ਤੂੰ ਇੱਥੇ ਸਰਦਲਾ ਤੇ ਮੱਥਾ ਟੇਕ ਲਾ, ਗੁਰੂ ਤੇਰੇ ਦਿਲ ਦੀਆਂ ਜਾਣਦਾ। ਕਹਿੰਦਾ ਮਨ ਵਿੱਚ ਇਹ ਤਾਂ ਗੱਲ ਠੀਕ ਹੈ ਵੀ ਗੁਰੂ ਤੇ ਦਿਲ ਦੀਆਂ ਜਾਣਨ ਵਾਲਾ। ਸਰਦਲਾ ਤੇ ਪੰਜ ਮੋਹਰਾਂ ਮੱਥਾ ਟੇਕੀ। ਹੁਣ ਪੰਜ ਮੋਹਰਾਂ ਮੱਥਾ ਟੇਕ ਕੇ ਕਿੰਨਾ ਚਿਰ ਸਿਰ ਨਵਾਈ ਰੱਖਿਆ, ਜਿਵੇਂ ਬਾਈਆਂ ਗੁਰੂਆਂ ਦੇ ਮੋਹਰੇ ਨਵਾਇਆ ਸੀ, ਕਿੰਨਾ ਚਿਰ ਸਿਰ ਨਵਾਈ ਰੱਖਿਆ। ਤੇ ਜਦੋਂ ਕੋਈ ਆਵਾਜ਼ ਨਹੀਂ ਆਈ, ਕਹਿੰਦਾ ਇੱਥੇ ਵੀ ਗੁਰੂ ਨਾਨਕ ਦੀ ਜੋਤ ਨਹੀਂ। ਜਦੋਂ ਇਹ ਗੱਲ ਆਖੀ ਤੇ ਅੰਦਰੋਂ ਭੋਰਾ ਸਾਹਿਬ ਵਿੱਚੋਂ ਆਵਾਜ਼ ਆ ਗਈ, ਮੱਖਣ ਸ਼ਾਹ ਅੱਗੇ ਲੰਘਿਆ, 500 ਮੋਹਰਾਂ ਸੁਣ ਕੇ ਹੁਣ ਪੰਜ ਮੋਹਰਾਂ ਮੱਥਾ ਟੇਕਦਾ, ਆਂਹਦਾ ਇੱਥੇ ਹੀ ਗੁਰੂ ਨਾਨਕ ਦੀ ਜੋਤ ਹੈ। ਪਿਆਰੇ, ਖੁਸ਼ੀ ਦੀ ਕਹਿੰਦੇ ਕੋਈ ਹੱਦ ਨਾ ਰਹੀ। ਜਾ ਕੇ ਸਤਿਗੁਰਾਂ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਸਤਿਗੁਰੂ ਜੀ ਕਹਿੰਦੇ ਨੇ, ਮੱਖਣ ਸ਼ਾਹ ਆ ਦੇਖ ਸਾਡੇ ਮੋਢੇ ਵੱਲ, ਤੇਰਾ ਬੇੜਾ ਪਾਰ ਲਾਉਂਦਿਆਂ ਕਿੱਲ ਸਾਡੇ ਮੋਢੇ ਵਿੱਚ ਵੱਜ ਗਿਆ ਸੀ, ਅਜੇ ਵੀ ਖੂਨ ਸਿਮ ਰਿਹਾ ਹੈ।
ਤੇ ਫਿਰ ਇਹਨੇ ਬੇਨਤੀ ਕੀਤੀ ਸੀ, ਮਹਾਰਾਜ, ਸੰਗਤਾਂ ਭੁੱਲੀਆਂ ਭਟਕੀਆਂ ਫਿਰਦੀਆਂ ਨੇ, ਗੁਰੂ ਦੀ ਭਾਲ ਕਰ ਰਹੀਆਂ ਨੇ, ਬਾਹਰ ਬਾਈ ਮਾਝੀਆਂ ਲਾ ਕੇ ਬੈਠੇ ਨੇ, ਆਪ ਹੁਣ ਗੁਰਗੱਦੀ ਤੇ ਬਿਰਾਜਮਾਨ ਹੋ। ਇਹਨੇ ਫਿਰ ਕਹਿੰਦੇ ਪੱਲੂ ਫੇਰ ਦਿੱਤਾ ਸੀ, ਗੁਰੂ ਲਾਧੋ ਰੇ, ਗੁਰੂ ਲਾਧੋ।